ਲੁਧਿਆਣਾ ਦੇ ਵਿੱਚ ਬੋਰੀ 'ਚ ਲਾਸ਼ ਮਿਲਣ ਤੋਂ ਬਾਅਦ ਸਨਸਨੀ ਫੈਲ ਗਈ ਸੀ। ਕੁਝ ਨੌਜਵਾਨ ਮੋਟਰਸਾਈਕਲ ਤੇ ਆਏ ਤੇ ਲਾਸ਼ ਸੜਕ ਤੇ ਸੁੱਟ ਕੇ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਏ ਸਨ ਤੇ ਲੋਕਾਂ ਨੇ ਇਹਨਾਂ ਦੀ ਵੀਡੀਓ ਵੀ ਬਣਾ ਲਈ ਸੀ। ਹੁਣ ਇਸ ਪੂਰੇ ਮਾਮਲੇ 'ਚ ਵੱਡਾ ਖੁਲਾਸਾ ਹੋਇਆ। ਦਰਅਸਲ ਮਿਸ਼- ਮ੍ਰਿਤਕਾ ਦੀ ਪਹਿਚਾਣ ਰੇਸ਼ਮਾ ਵਜੋਂ ਹੋਈ ਹੈ, ਜੋ ਮਹਾਰਾਜਾ ਨਗਰ ਨੇੜੇ ਸਰਕਟ ਹਾਊਸ ਗਲੀ ਨੰਬਰ ਦੋ 'ਚ ਰਹਿੰਦੀ ਸੀ ਤੇ ਆਪਣੇ ਸੱਸ ਸਹੁਰੇ ਨਾਲ ਕਿਰਾਏ ਦੇ ਮਕਾਨ 'ਚ ਰਹਿੰਦੀ ਸੀ। ਕਿਹਾ ਜਾ ਰਿਹਾ ਕਿ ਰੇਸ਼ਮਾ ਦਾ ਆਪਣੀ ਸੱਸ ਤੇ ਸਹੁਰੇ ਨਾਲ ਛੋਟੀ-ਮੋਟੀ ਗੱਲ ਨੂੰ ਲੈ ਕੇ ਅਕਸਰ ਝਗੜਾ ਰਹਿੰਦਾ ਸੀਗਾ ਤੇ ਬੀਤੇ ਦਿਨ ਮਕਾਨ ਮਾਲਕ ਮਨੋਜ ਨੇ ਪੁਲਿਸ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਰੇਸ਼ਮਾ ਦਾ ਸਹੁਰਾ ਕ੍ਰਿਸ਼ਨ ਤੇ ਸੱਸ ਦੁਲਾਰੀ ਉਹਨਾਂ ਦੇ ਘਰ ਵਿੱਚ ਕਿਰਾਏ ਤੇ ਰਹਿੰਦੇ ਨੇ ਤੇ ਇਹਨਾਂ ਤਿੰਨਾਂ ਵਿਚਕਾਰ ਅੱਠ ਜੁਲਾਈ ਨੂੰ ਆਪਸ 'ਚ ਝਗੜਾ ਹੋਇਆ ਸੀ। ਨੌਂ ਜੁਲਾਈ ਦੀ ਸਵੇਰ ਮਕਾਨ ਮਾਲਕ ਨੇ ਵੇਖਿਆ ਕਿ ਇੱਕ ਚਾਦਰ 'ਚ ਕੁਝ ਲਪੇਟ ਕੇ ਗੇਟ ਕੋਲ ਰੱਖਿਆ ਹੋਇਆ ਸੀ। ਸੋਚਿਆ ਸ਼ਾਇਦ ਕ੍ਰਿਸ਼ਨ ਦਾ ਪਰਿਵਾਰ ਕਮਰਾ ਖਾਲੀ ਕਰ ਰਿਹਾ ਹੋਵੇ, ਇਸ ਲਈ ਸਮਾਨ ਬਾਹਰ ਕੱਢਿਆ, ਪਰ ਜਿਵੇਂ ਹੀ ਇੰਟਰਨੈਟ ਤੇ ਬੋਰੀ 'ਚੋਂ ਮਿਲੀ ਲਾਸ਼ ਦੀ ਵੀਡੀਓ ਦੇਖੀ ਤਾਂ ਹਕੀਕਤ ਦਾ ਪਤਾ ਲੱਗਿਆ। ਕ੍ਰਿਸ਼ਨ ਨੇ ਤੇ ਉਸਦੀ ਪਤਨੀ ਨੇ ਮਿਲ ਕੇ ਆਪਣੀ ਨੂੰਹ ਦੀ ਹੱਤਿਆ ਕਰ ਦਿੱਤੀ ਤੇ ਨੌਜਵਾਨਾਂ ਨੂੰ ਲਾਸ਼ ਟਿਕਾਣੇ ਲਗਾਉਣ ਲਈ ਕਿਹਾ ਸੀ। ਬਹਰਹਾਲ ਇਸ ਪੂਰੇ ਮਾਮਲੇ 'ਚ ਪੁਲਿਸ ਜਲਦ ਹੀ ਪ੍ਰੈਸ ਕਾਨਫਰੰਸ ਕਰਕੇ ਪੂਰੀ ਘਟਨਾ ਦਾ ਖੁਲਾਸਾ ਕਰੇਗੀ।
ਆਰਤੀ ਚੌਂਕ ਦੇ ਵਿੱਚ ਮੋਟਰਸਾਈਕਲ ਤੇ ਦੋ ਬੰਦੇ ਆਏ, ਇੱਕ ਤਾਂ ਸਿਕਿਉਰਿਟੀ ਵਾਲਾ ਸੀਗਾ ਤੇ ਉਹਦੀ ਨੀਲੀ ਵਰਦੀ ਪਾਈ ਹੋਈ ਸੀ। ਉਹ ਸੀਗਾ ਬਵੰਜਾ ਸਾਲ ਦੀ, ਪਚਵੰਜਾ ਸਾਲ ਦੀ ਉਮਰ ਸੀਗੀ ਉਹਦੇ ਬੰਦੇ ਦੀ, ਸਿਕਿਉਰਿਟੀ ਦਾ ਵਰਦੀ ਪਾਈ ਸੀ। ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ, ਉਹਨੂੰ ਮੈਂ ਕਿਹਾ ਵੀ ਇਹ ਸਿੱਟ ਕੇ ਕਿਉਂ ਚੱਲਿਆ? ਉਹ ਉੱਧਰ ਚਲਿਆ ਗਿਆ ਸੀ। ਜਦੋਂ ਉੱਧਰ ਚਲਾ ਗਿਆ, ਮੈਂ ਕਿਹਾ ਕੀ ਸਿੱਟ ਕੇ ਚੱਲਿਆ? ਕਹਿੰਦਾ ਇਸਮੇਂ ਆਮ ਹੈ, ਆਮ। ਮੈਂ ਕਿਹਾ ਮੈਂ ਉਹਨੂੰ ਚੱਕ ਲੈ ਇੱਥੋਂ, ਮੈਂ ਜੁੱਤੀਆਂ ਮਾਰੂ ਤੇਰੇ ਮੈਂ। ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਲੱਗਿਆ, ਮੈਂ ਉਹਦੀ ਚਾਬੀ ਕੱਢ ਲਈ। ਚਾਬੀ ਕੱਢ ਕੇ ਉਹ ਫਿਰ ਉਹ ਮੋਟਰਸਾਈਕਲ ਇੱਥੇ ਲੈ ਆਇਆ, ਉਹਨੇ ਆਪਦੀ ਬੋਰੀ ਉਹਦੇ ਵਿੱਚ ਰੱਖ ਵੀ ਲਈ, ਫਿਰ ਸੱਟ ਕੇ ਤੇ ਹੌਲੀ ਦੇਣੇ ਆਏ ਨੂੰ ਚਲ ਗਿਆ। ਦੋ ਬੰਦੇ ਸੀ, ਇੱਕ ਤਾਂ ਪਹਿਲੇ ਹੀ ਚਲਾ ਗਿਆ ਸੀ, ਸਿਕਿਉਰਿਟੀ ਵਾਲਾ ਸੀਗਾ, ਉਹਦੀ ਵਰਦੀ ਪਾਈ ਸੀ ਨੀਲੇ ਰੰਗ ਦੀ। ਖੋਲ ਕੇ ਨਹੀਂ ਦੇਖੀ, ਮੈਂ ਤਾਂ ਐਂ ਪ- ਪੈਰ ਮਾਰ ਕੇ ਦੇਖਿਆ, ਐ ਲੱਗੇ ਇਹ ਤਾਂ ਬੰਦੇ ਵਿੱਚ ਲਾਸ਼ ਹੁੰਦੀ ਹੈ ਕੋਈ, ਜਾਂ ਕੁੱਤਾ ਵਾ ਜਾਂ ਤਾਂ ਮੈਂ ਬੰਦਾ ਇਹ ਚ। ਮੈਂ ਕਿਹਾ ਮੈਂ ਕਿਹਾ ਜਾਂ ਇਹ ਚ ਬੰਦਾ ਵਾ ਜਾਂ ਕੁੱਤਾ ਵਾ। ਇਹ ਅੰਦਾਜ਼ਾ ਹੈਗਾ ਨੌ ਵਜੇ ਦੀ। ਪੁਲਿਸ ਤਾਂ ਪੌਣੇ ਘੰਟੇ ਬਾਅਦ ਆਈ ਆ, ਉਹਨਾਂ ਨੇ ਦੇਖਿਆ ਨਹੀਂ, ਉਹਨਾਂ ਨੇ ਤਾਂ ਹੁਣ ਆਪਾਂ ਪੌਣੇ ਪ- ਘੰਟੇ ਬਾਅਦ ਖੋਲ ਕੇ ਦੇਖੀ ਆ ਬੋਰੀ, ਉਹਦੀ ਪ- ਪੈਰ ਹੀ ਦਿਖੇ ਉਹਨਾਂ ਨੇ ਪੂਰੀ, ਅਹ, ਹਜੇ ਸ਼ੋਅ ਨਹੀਂ, ਹਜੇ ਪੂਰੀ ਸ਼ੋਅ ਨਹੀਂ ਕੀਤੀ ਪੁਲਿਸ ਵਾਲਿਆਂ ਨੇ, ਹਜੇ ਪੂਰੀ ਸ਼ੋਅ ਨਹੀਂ ਕੀਤੀ। ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਲਾਸ਼ ਆਈ।
ਰੂੜੀ ਗਿਆ ਸੀਗਾ ਬੱਸ ਸਟੈਂਡ, ਉੱਥੋਂ ਮੈਨੂੰ ਕਾਲ ਆਈ ਸੀ ਵੀ ਇੱਕ ਡੈੱਡ ਬੋਡੀ ਤੇ ਕੋਈ ਬੋਰੇ ਦੇ ਵਿੱਚ ਪਈ ਆ। ਉੱਥੋਂ ਮੈਂ ਆ ਕੇ ਹੁਣ ਦੇਖਿਆ ਤੇ ਡਬਲ ਬੋਰਾ ਸੀ, ਡਬਲ ਬੋਰੇ ਵਿੱਚ ਕੋਈ ਲੇਡੀ ਜੀ ਆ ਜਿਹੜੀ ਮੋੜ ਕੇ ਬਿਲਕੁਲ ਡੈੱਡ ਬੋਡੀ ਪਾਈ ਹੋਈ ਆ। ਠੀਕ ਹੈ, ਹੁਣ ਇੱਕ ਮੋਟਰਸਾਈਕਲ ਦਾ ਵੀ ਸਾਡੇ ਕੋਲ ਵੀਡੀਓ ਵੀ ਆਇਆ ਜਿਹਦੇ ਦੋ ਜਣੇ ਮੋਟਰਸਾਈਕਲ ਸੀਗੇ ਔਰ ਉਹ ਡੈੱਡ ਬੋਡੀ ਜਿਹੜੀ ਉੱਥੇ ਸਿੱਟ ਕੇ ਜਾ ਰਹੇ, ਮੋਟਰਸਾਈਕਲ ਸਾਡੇ ਕੋਲ ਬਰਾਮਦ ਹੋ ਗਿਆ ਆ। ਉਹਦਾ ਨੰਬਰ ਤੋਂ ਅਸੀਂ ਐਡਰੈਸ ਕਢਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ। ਨਹੀਂ, ਹਜੇ ਆਇਡੈਂਟੀਫਾਈ ਕੋਈ ਨਹੀਂ ਹੋਇਆ। ਟਾਈਮ ਤੋਂ ਬਾਅਦ ਜਸਟ ਪੰਜ ਮਿੰਟ ਪਹਿਲਾਂ ਮੈਨੂੰ ਕਾਲ ਆਈ, ਦਸ ਤੋਂ ਦਸ ਮਿੰਟ ਪਹਿਲਾਂ ਕਾਲ ਆਈ ਆ। ਠੀਕ ਹੈ, ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆ ਸਾਡੇ ਤੋਂ ਆ ਕੇ ਮੋਟਰਸਾਈਕਲ ਫੜ ਲਿਆ, ਉਹਦੇ ਨੰਬਰ ਤੋਂ ਐਡਰੈਸ ਕਢਾ ਕੇ ਜਿਹੜੀ ਅਗਲੀ ਕਾਰਵਾਈ ਜੋ ਵੀ ਹੋਈ ਤੁਹਾਨੂੰ ਦੱਸ ਦਿੱਤਾ ਜਾਊਗਾ। ਠੀਕ ਹੈ, ਇਹ ਬੋਰੇ ਦੇ ਵਿੱਚ ਹੀ ਅਸੀਂ ਖੋਲ੍ਹ ਕੇ ਦੇਖੇ ਹੈਗੇ, ਬੋਰੇ ਦੇ ਵਿੱਚ ਹੀ ਆ, ਥੋੜ੍ਹਾ ਜਿਹਾ ਜਿੱਦਾਂ ਪੈਰ ਪੂਰ ਕੱਪੜੇ ਤੋਂ ਦੇਖਿਆ ਗਿਆ। ਇੱਥੇ ਵੀ ਜਦੋਂ ਪਬਲਿਕ ਨੇ ਦੇਖਿਆ ਬੋਰਾ ਸੜਦੇ, ਪਬਲਿਕ ਨੇ ਜਦੋਂ ਪੁੱਛਿਆ ਵੀ ਕੀ ਹੈਗਾ ਕੀ ਹੈਗਾ, ਉਹਨਾਂ ਕਹਿੰਦੇ ਇਹਦੇ ਵਿੱਚ ਜੀ ਅੰਬ ਉਂਬਾ ਆਇਆ ਹੈਗਾ, ਛਿੱਲਾ ਛੁੱਲਾ ਵਗੈਰਾ ਹੈਗਾ ਆ। ਉਹ ਜਦੋਂ ਨੂੰ ਡਰ ਪੈ ਗਿਆ ਵੀ ਇਹ ਲੋਕ ਇਕੱਠੇ ਹੋ ਗਏ, ਉਹ ਮੋਟਰਸਾਈਕਲ ਛੱਡ ਕੇ ਦੌੜ ਗਏ।